ਗੁਰਦਾਸਪੁਰ ਡੇਰਾ ਬਾਬਾ ਨਾਨਕ ਰੋਡ ਸਥਿਤ ਕਸਬਾ ਕਲਾਨੌਰ ਦੇ ਨਜ਼ਦੀਕ ਕਿਸਾਨਾਂ ਦੀ ਪੂਰੀ ਤਰ੍ਹਾਂ ਪੱਕੀ ਹੋਈ ਕਣਕ ਨੂੰ ਅਚਾਨਕ ਅੱਗ ਲੱਗ ਗਈ। ਹਵਾ ਕਾਰਨ ਦੇਖਦੇ ਦੇਖਦੇ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ ਅਤੇ ਕਰੀਬ ਸਾਢੇ ਤਿੰਨ ਸੌ ਏਕੜ ਤੋਂ ਵੱਧ ਕਣਕ ਸੜ ਕੇ ਸੁਆਹ ਹੋ ਗਈ। ਇਸ ਦੌਰਾਨ ਖੇਤ ਵਿੱਚ ਸਟੋਰ ਕੀਤੀ ਗਈ ਪਰਾਲੀ ਦੀਆਂ ਪੰਡਾਂ ਵੀ ਸੜ ਕੇ ਸੁਆਹ ਹੋ ਗਈਆਂ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਕਿਸਾਨਾਂ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਕਿ ਨੇੜੇ ਸੈਲਰ ਨੂੰ ਦਿੱਤੀ ਗਈ ਬਿਜਲੀ ਦੀ ਸਪਲਾਈ ਦੀਆਂ ਤਾਰਾਂ ਤੇ ਸਪਾਰਕਿੰਗ ਹੋਣ ਕਾਰਨ ਇਹ ਨੁਕਸਾਨ ਹੋਇਆ। ਕਿਸਾਨਾਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲਿਆ, ਕਿਉਂਕਿ ਉਹਨਾਂ ਦਾ ਕਹਿਣਾ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਰੀਬ ਦੋ ਘੰਟੇ ਦੇਰੀ ਨਾਲ ਪਹੁੰਚੀਆਂ ਨੇ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜੋ ਡੇਰਾ ਬਾਬਾ ਨਾਨਕ, ਬਟਾਲਾ, ਗੁਰਦਾਸਪੁਰ ਤੋਂ ਮੰਗਵਾਈਆਂ ਗਈਆਂ ਸਨ, ਜਿਨ੍ਹਾਂ ਵੱਲੋਂ ਲਗਾਤਾਰ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਚੱਲਦੀ ਹਵਾ ਕਾਰਨ ਅੱਗ ਤੇ ਜਲਦੀ ਕਾਬੂ ਪਾਇਆ ਨਹੀਂ ਜਾ ਸਕਿਆ। ਉੱਥੇ ਹੀ ਮੌਕੇ ਤੇ ਤਹਿਸੀਲਦਾਰ, ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਵਿਧਾਇਕ ਗੁਰਦੀਪ ਰੰਧਾਵਾ ਸਮੇਤ ਹੋਰ ਅਧਿਕਾਰੀ ਵੀ ਪਹੁੰਚ ਗਏ ਸਨ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਲੈ ਜਾਓ ਮਸ਼ੀਨ ਜੀ ਮੋੜ ਕੇ ਆਪਣੀ ਬੈਗ। ਹੋ ਗਿਆ ਕੰਮ, ਬੁਝਾ ਲਈ ਲੋਕਾਂ ਨੇ ਆਪ, ਕੋਈ ਫਾਇਰ ਬ੍ਰਿਗੇਡ ਨਹੀਂ ਇੱਥੇ।
ਡੇਢ ਘੰਟਾ ਡੇਢ ਘੰਟਾ ਘੱਟੋ ਘੱਟ ਡੇਢ ਘੰਟਾ ਹੋਇਆ ਫੋਨ ਆਏ ਤਾਂ ਹੁਣ ਆਈ ਆ।
ਬਹੁਤ ਮਾੜਾ ਹਾਲ ਆ। ਅੱਗ ਕਿੰਨੇ ਵਜੇ ਲੱਗੀ? ਘੱਟੋ ਘੱਟ ਡੇਢ ਘੰਟਾ ਹੋ ਗਿਆ ਅੱਗ ਲੱਗੀ ਨੂੰ। ਇਹਨੂੰ ਡੇਢ ਘੰਟਾ ਹੋ ਗਿਆ ਤਕਰੀਬਨ ਭਾਈ ਲੱਗੀ ਨੂੰ।
ਇਹ ਭਾਜੀ ਕਿੱਥੋਂ ਤੁਹਾਡੇ ਹਿਸਾਬ ਨਾਲ ਕਿੱਥੋਂ ਅੱਗ ਤੁਰ- ਤੁਰਦੀ ਆ ਰਹੀ ਹੈ?
ਇਹ ਅੱਗ ਪਿੱਛੋਂ ਚਾਲੂ ਹੋਈ ਆ ਘੱਟੋ ਘੱਟ ਤਿੰਨ ਕਿਲੋਮੀਟਰ ਤੋਂ, ਤੇ
ਪ੍ਰਸ਼ਾਸਨ ਦਾ ਕੀ ਤੁਸੀਂ ਯੋਗਦਾਨ ਵੇਂਦੇ ਇੱਥੇ?
ਦੁਕਾਨ ਵਾਲੇ ਗੇਟ ਤੋਂ ਚਾਲੂ ਹੋ ਗਏ, ਇੱਥੇ ਲੋਕਾਂ ਨੇ ਆਪ ਹੀ ਬੁਝਾਈ ਆ। ਫਾਇਰ ਬ੍ਰਿਗੇਡ ਹੁਣ ਆਈ ਹੈ ਜਦੋਂ ਅੱਗ ਬੁਝ ਗਈ ਹੈ ਸਾਰੀ।
ਜਦੋਂ ਪਰਾਲੀ ਨੂੰ ਅੱਗ ਲੱਗਦੀ ਆ, ਉਸ ਵੇਲੇ ਸੈਟਲਾਈਟ ਕੰਮ ਕਰਦੀ, ਹੁਣ ਇੱਥੇ ਫਾਇਰ ਬ੍ਰਿਗੇਡ
ਹੁਣ ਤੁਸੀਂ ਭਾਜੀ ਆਪ ਵੇਖ ਲਓ, ਹੁਣ ਗੱਡੀ ਕਿੱਧਰ
ਨਹੀਂ
ਨਹੀਂ ਪਹੁੰਚੀ।
ਗਈ ਆ? ਜਿੱਧਰ ਅੱਗ ਹੈ ਨਹੀਂ ਉੱਧਰ ਗਈ ਗੱਡੀ।
ਭਾਜੀ, ਵੇਖੋ, ਇਹ ਤੇ ਸਰਕਾਰ ਨੂੰ ਸਰਕਾਰ ਨੂੰ ਚਾਹੀਦਾ ਨਾ, ਜਦੋਂ ਪਰਾਲੀ ਨੂੰ ਅੱਗ ਲਾਉਂਦੇ ਨੇ ਉਦੋਂ ਝੱਟ ਆ ਜਾਂਦੇ ਨੇ। ਹੁਣ ਕਣਕ ਨੂੰ ਅੱਗ ਲੱਗੀ, ਡੇਢ ਘੰਟਾ ਹੋ ਗਿਆ, ਕੋਈ ਪ੍ਰਸ਼ਾਸਨ ਦਾ ਅਫਸਰ ਨਹੀਂ ਆਇਆ।
ਹੈਂ, ਲੋਕਾਂ ਨੇ ਆਪਣੇ ਮਿਲ ਕੇ ਸਹਿਯੋਗ ਨਾਲ ਸਾਰੀ ਅੱਗ ਬੁਝਾਈ ਆ। ਬਾਕੀ ਸਰਕਾਰ ਦਾ ਕੋਈ ਇਹਦੇ ਵਿੱਚ ਰੋਲ ਨਹੀਂ ਵੀ ਅਸੀਂ ਅੱਗ ਬੁਝਾ ਲਈਏ ਜਾਂ ਲੋਕਾਂ ਨੂੰ ਕੋਈ ਸਹੂਲਤ ਦੇ ਦਈਏ।
ਕਿੰਨੇ ਏਕੜ ਸੜ ਚੁੱਕੀ ਸਰ?
ਇਹ ਘੱਟੋ ਘੱਟ ਤਿੰਨ ਸੌ ਤੋਂ ਕਿੱਲੇ ਲੱਗ ਜਾਂਦੇ ਹੋਣਗੇ।
ਤਕਰੀਬਨ ਘੱਟੋ ਘੱਟ ਤਿੰਨ ਚਾਰ ਸੌ ਕਿੱਲੇ ਦੇ ਕਰੀਬ ਅੱਗ ਜਿਹੜੀ ਇਹ ਸਾੜ ਕੇ ਲੈ ਗਈ ਸਾਰੀ। ਖੜੀ ਕਣਕ ਹੈ, ਜਿੰਨੀ ਕਣਕ ਸਾਰੀ ਖੜੀ, ਇੱਕ ਨਹੀਂ ਵੱਢੀ ਵਿੱਚੋਂ ਅਜੇ, ਸਾਰੀ ਸੜ ਕੇ ਸੁਆਹ ਹੋ ਗਈ।
ਉਹਦੇ ਤੇ ਕੋਈ ਇਹਦਾ ਵੀਡੀਓ ਮੈਂ ਬਣਿਆ, ਮੈਂ ਵੀਡੀਓ ਆਈ ਹੈ ਫਲਾਣੇ। ਹੁਣ ਕਿੱਥੇ ਗਏ ਨੇ ਬਲਾਕ ਵਾਲੇ ਤੇ
ਟਰੈਕਟਰ ਤੇ ਲਿਆ ਕੇ ਤੇ ਪਾਣੀ ਤੇ
ਸਭ
ਕਿੱਥੇ ਗਏ ਨੇ?
ਭਾਜੀ, ਜਿੰਨੇ ਜਿੰਨੇ
ਕੁਝ ਲੋਕਾਂ ਨੇ।
ਤਿੰਨ ਚਾਰ ਸੌ ਕਣਕ ਸੜ ਕੇ ਸੁਆਹ ਹੋ ਗਈ ਆ।
ਸੁਣਿਆ ਅੱਗ ਦਾ, ਜਿੰਨੇ ਜਿੰਨੇ ਸੁਣਿਆ, ਜਿਹਦੇ ਕੋਲ ਸੰਦ ਹੈਗਾ ਸੀ, ਜਿਹਦੇ ਕੋਲ ਜੋ ਕੁਝ ਹੈਗਾ ਸੀ ਨਾ, ਉਹ ਲੈ ਕੇ ਅੱਗ ਲਾ ਕੇ ਪਹੁੰਚ ਗਿਆ।
ਉਹ ਜੱਟ ਨੂੰ ਪੁੱਛ ਕੇ ਵੇਖੋ ਵੀ ਕੀ ਭਾਅ ਪੈਣ ਡਈ ਆ।
ਪਰ ਫਾਇਰ ਬ੍ਰਿਗੇਡ ਦੀ ਗੱਡੀ ਇੱਕ ਵੀ ਨਹੀਂ ਕੋਈ, ਮਤਲਬ ਕਿ ਕਿਸੇ ਨੇ ਫੋਨ ਕੀਤਾ, ਡੇਢ ਦੋ ਘੰਟੇ ਤੱਕ ਕੋਈ ਨਹੀਂ ਆਇਆ ਇੱਥੇ।
ਉਹ ਫਾਹ ਲੱਗਦਾ ਮਰੇਗਾ ਤਾਂ ਕੀ ਕਰੇਗਾ? ਇਹ ਫਸਲ ਦੇ ਵੀਹ ਉਹਨੇ ਕੰਮ ਕਰਨੇ ਹੁੰਦੇ, ਮੈਂ ਆਹ ਫਸਲ ਦਾ ਕਿੱਦਾਂ ਕਰਾਂਗੇ।
ਇੱਥੇ ਲੋਕਾਂ ਨੇ ਆਪਣੇ ਆਪ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਪਿੰਡ ਕਲਾਨੌਰ ਆ।
ਇਹ ਜਿਹੜੀ ਅੱਗ ਲੱਗੀ, ਇਹਦਾ ਕੀ ਕਾਰਨ ਤੁਹਾਨੂੰ ਕਿੱਦਾਂ ਲੱਗਦਾ?
ਕਾਰਨ ਦਾ ਨਹੀਂ ਜੀ ਪਤਾ ਕੀ ਹੈ ਵੀ ਹਵਾ ਨਾਲ ਅੱਗ ਫੈਲ ਬਹੁਤ ਗਈ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਕਾਫੀ ਦੂਰ ਹਰਿਆਣੇ ਪਿੰਡ ਤੋਂ ਤੁਰੀ ਹੈ ਤੇ ਇੱਥੇ ਕਲਾਨੌਰ ਤੱਕ ਪਹੁੰਚ ਗਈ ਹੈ ਤੇ ਅਜੇ ਤੱਕ ਫਾਇਰ ਬ੍ਰਿਗੇਡ ਦੇ ਇੱਥੇ ਕੋਈ ਅਰੇਂਜਮੈਂਟ ਨਹੀਂ ਹੋਇਆ ਜੀ।
ਫਾਇਰ ਫਾਇਰ ਬ੍ਰਿਗੇਡ ਦੀ ਗੱਡੀ ਕੋਈ ਨਹੀਂ ਤੱਕ ਪਹੁੰਚੀ ਤੱਕ?
ਨਹੀਂ, ਅਜੇ ਤੱਕ ਕੋਈ ਨਹੀਂ ਇੱਥੇ ਆਈ ਜੀ।
ਕਿਵੇਂ ਤੁਸੀਂ ਦੇਖਦੇ ਹੋ, ਜਦੋਂ ਮਤਲਬ ਕਿ ਪਰਾਲੀ ਨੂੰ ਤੁਸੀਂ ਅੱਗ ਲਾਉਂਦੇ ਹੋ, ਉਸ ਵੇਲੇ ਪ੍ਰਸ਼ਾਸਨ ਪਹੁੰਚ ਜਾਂਦਾ ਵਾ ਤੇ ਏਡੀ ਤਗੜੀ ਅੱਗ ਲੱਗੀ ਆ ਤੇ ਕੋਈ ਇੱਥੇ
ਹਾਂਜੀ, ਉਹ ਇਹ ਜੀ ਪਰਾਲੀ ਨੂੰ ਅੱਗ ਲਾਉਣ ਦੇ ਕਿਸਾਨ ਤੇ ਉਸੇ ਵੇਲੇ ਸੈਟਲਾਈਟ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ। ਇੱਥੇ ਹੁਣ ਇੱਕ ਘੰਟੇ ਤੋਂ ਵੱਧ ਹੋ ਗਿਆ ਇੱਥੇ ਅੱਗ ਲੱਗੀ ਨੂੰ ਤਾਂ ਅਜੇ ਤੱਕ ਕੋਈ ਨਹੀਂ ਪਹੁੰਚਿਆ ਜੀ।
ਤੁਹਾਡੇ ਹਿਸਾਬ ਨਾਲ ਕਿੰਨੀ ਕੁ ਮਤਲਬ ਕਿੱਥੋਂ ਅੱਗ ਸਟਾਰਟ ਹੋਈ ਹੈ ਜਿਹੜੀ ਚੱਲਦੀ ਆ ਰਹੀ, ਕਿਹੜੇ ਪਿੰਡਾਂ ਤੋਂ?
ਇਹ ਜੀ ਸ- ਮੇਰੀ ਜਾਣਕਾਰੀ ਮੁਤਾਬਕ ਤਾਂ ਰਡਿਆਣੇ ਪਿੰਡ ਤੋਂ ਆਈ ਹੈ ਤੇ ਇੱਥੋਂ ਕਲਾਨੌਰ ਤੱਕ ਇਹ ਤਿੰਨ ਚਾਰ ਕਿਲੋਮੀਟਰ ਦਾ ਪਿੰਡ ਹੈ। ਅੱਗੋਂ ਪਿ- ਹੋ ਸਕਦਾ ਪਿੱਛੋਂ ਆਏ, ਉਹਦੇ ਬਾਰੇ ਕੋਈ ਸ- ਸਟੀਕ ਜਾਣਕਾਰੀ ਨਹੀਂ ਹੈ ਜੀ। ਹਾਂਜੀ।
ਇਹ ਕੋਈ ਬਾਰਾਂ ਕੁ ਵਜੇ ਨਾਲ ਅੱਗ ਲੱਗੀ। ਨਹੀਂ, ਅਸੀਂ ਇੱਥੇ ਜਾਂ ਪ- ਪਿੰਡ ਦਾ ਕੋਈ ਪੰਜ ਛੇ ਕਿਲੋਮੀਟਰ ਦੂਰ ਆ, ਫੋਨ ਕੀਤਾ ਕਿ ਇਹਨੇ ਵੀ ਇੱਦਾਂ ਅੱਗ ਲੱਗ ਗਈ ਹੈ ਤੇ ਉਸੇ ਵੇਲੇ ਅਸੀਂ ਇੱਥੇ ਆ ਗਏ ਹਾਂ ਅਸੀਂ। ਪਰ ਅੱਗ ਦੇ ਉੱਤੇ ਕਾਬੂ ਪਾਉਣ ਦਾ ਕੋਈ ਕਾਰਨ ਹੀ ਨਹੀਂ, ਬਹੁਤ ਜ਼ਿਆਦਾ ਤੇਜ਼ ਹਨੇਰੀ ਜਿਹਦੇ ਕਰਕੇ ਅੱਗ।
ਅੱਗ ਉਹ ਸਾਈਲਰ ਤੋਂ ਲੱਗੀ ਜੀ, ਪਤਾ ਨਹੀਂ ਲੱਗਾ।
ਤੇ ਤੁਹਾਡੀ ਕਿੰਨੀ ਕੁ ਏਕੜ ਕੁ ਨੁਕਸਾਨ?
ਆਪਣਾ ਪੱਚੀ ਏਕੜ।
ਪੱਚੀ ਏਕੜ।
ਹਾਂਜੀ।
ਹੋਰ ਕੀ ਕੀ ਨੁਕਸਾਨ ਹੋਇਆ ਜੀ?
ਬੇਲਰ ਲੂਸ ਗਏ।
ਕਿੰਨੇ ਕੁ ਹੈਗਾ ਸੀ ਬੈਲਰ ਕਿੱਡਾ?
ਪੰਦਰਾਂ ਲੱਖ ਦਾ, ਕੋਈ ਦਸ ਲੱਖ ਦੀ ਪਰਾਲੀ ਸੀ, ਇੱਕ ਟਰਾਲਾ ਸੀਗਾ।
ਸਾਰਾ ਕੁਝ ਸੜ ਕੇ ਸਵਾਹ ਹੋ ਗਿਆ।
ਹਾਂਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਬਸ ਆਹ ਸਭ ਹੀ ਕਰਨਾ ਹੈ।
ਗੁਰਦਾਸਪੁਰ ਵੀ ਬਕਾਇਦਾ ਮੈਂ ਆਪਣੇ ਮਾਰਕੀਟ ਕਮੇਟੀ ਦੇ ਆੜ੍ਹਤੀਆਂ ਦੇ ਗਰੁੱਪ ਦੇ ਵਿੱਚ ਮੈਸੇਜ ਪਾਇਆ ਕਿ ਸਾਰੇ ਵੀਰ ਸਾਨੂੰ ਸਹਿਯੋਗ ਕਰਨ ਅੱਗ ਬੁਝਾਉਣ ਦੇ ਵਿੱਚ। ਵੇਖੋ, ਜੋ ਉਪਰਾਲਾ ਸਾਡਾ ਵਾ ਕਰ ਸਕਦੇ ਹਾਂ।
ਚੇਅਰਮੈਨ ਸਾਹਿਬ, ਇੱਕ ਘੰਟੇ ਤੋਂ ਵੱਧ ਹੋ ਗਿਆ।
ਜਿਹੜੀ ਕੁਦਰਤ ਦੀ, ਵੇਖੋ ਗੱਲ ਸੁਣੋ, ਮੈਂ ਮੰਨਦਾ ਤੁਹਾਡੇ ਨੂੰ, ਹੁਣ ਗੁਰਦਾਸਪੁਰੋਂ ਗੱਡੀ ਨੇ ਚੱਲ ਕੇ ਆਉਣਾ, ਜਦੋਂ ਆਪਾਂ ਦੱਸਣਾ ਕੋਈ ਪੰਜ ਦਸ ਮਿੰਟ ਕਈ ਵਾਰੀ ਤਿਆਰੀ ਕਰਦਿਆਂ ਲੱਗ ਜਾਂਦੇ ਨੇ। ਕਿਸੇ ਵੇਲੇ ਡਰਾਈਵਰ ਗੱਡੀ ਦੇ ਜਿਹੜੇ ਨੇ ਰੋਟੀ ਖਾਣ ਦਾ ਸਮਾਂ ਲੰਚ ਟਾਈਮ ਦਾ, ਕਿਸੇ ਵੇਲੇ ਕੋਈ ਕਿਸੇ ਨੂੰ ਪਤਾ ਨਹੀਂ ਕਿ ਕੋਈ ਦੁਰਘਟਨਾ ਹੋ ਸਕਦੀ ਹੈ।
ਸਰ, ਵੈਸੇ ਕਲਾਨੌਰ ਦੇ ਵਿੱਚ ਏਡਾ ਵੱਡਾ ਕਸਬਾ ਵਾ, ਇੱਥੇ ਫਾਇਰ ਬ੍ਰਿਗੇਡ ਚਾਹੀਦੀ ਇੱਕ ਕਲਾਨੌਰ ਦਾਣਾ ਮੰਡੀ ਨੂੰ ਵੀ ਇੱਕ ਚਾਹੀਦੀ ਹੈ।
ਬਿਲਕੁਲ ਚਾਹੀਦੀ ਹੈ ਜੀ। ਅਸੀਂ ਸਰਕਾਰ ਨੂੰ ਅਪੀਲ ਵੀ ਕੀਤੀ ਹੈ, ਕਈ ਕਾਰਨਾਂ ਕਰਕੇ, ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਤੇ ਜਿਹੜੀਆਂ ਨੇ ਗੱਡੀਆਂ ਕਈ ਡੇਰਾ ਬਾਬਾ ਨਾਨਕ ਵੀ ਹੈਗੀਆਂ ਪਿੱਛੇ ਚਲੇ ਗਈਆਂ, ਤੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਆਪਾਂ ਇੱਥੇ ਲਈਏ, ਪਰ ਸਮਾਂ ਜਿਹੜਾ ਚਾਹੀਦਾ। ਪਰ ਇਸ ਦੁਰਘਟਨਾ ਪਤਾ ਨਹੀਂ ਸੀ ਕਿ ਇਹ ਇਸ ਮੌਕੇ ਤੇ ਹੋ ਸਕਦੀ ਆ। ਫਿਰ ਵੀ ਸਾਡਾ ਪ੍ਰਸ਼ਾਸਨ ਦਾ ਪ੍ਰਬੰਧ, ਉਹ ਪਿੱਛੇ ਨੂੰ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ, ਸਾਡੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚ ਚੁੱਕੀਆਂ ਨੇ।
ਕਿਸਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਦੋਂ ਕਿਸਾਨਾਂ ਵੱਲੋਂ
ਕਿਉਂਕਿ ਜਿਹੜਾ ਕੰਮ ਫਾਇਰ ਬ੍ਰਿਗੇਡ ਦਾ, ਕਿਸਾਨਾਂ ਵੱਲੋਂ ਆਪ ਡਰਮ ਲਿਆ ਕੇ ਪਾਣੀ ਦੇ ਆਪ ਬੁਝਾਈ ਜਾ ਰਹੀ ਆ।
ਅਸੀਂ ਅਪੀਲ ਕੀਤੀ ਹੈ ਜੀ ਕਿਸਾਨਾਂ ਨੂੰ ਕਿ ਵੱਧ ਤੋਂ ਵੱਧ ਇੱਥੇ ਸਹਿਯੋਗ ਕਰੋ ਕਿ ਇਹ ਕਿਸਾਨ, ਇਹ ਇੱਕ ਕਿਸਾਨ ਦੀ ਕਣਕ ਨਹੀਂ ਹੈ, ਸਾਡੀ ਸਾਰਿਆਂ ਦੀ।
ਸਰ ਸਰ ਕਿਸਾਨ ਇਹ ਵੀ ਕਹਿ ਰਹੇ ਨੇ ਪਰਾਲੀ ਨੂੰ ਅੱਗ ਲੱਗੇ ਉਸ ਵੇਲੇ ਸੈਟਲਾਈਟ ਤੋਂ ਚੁੱਕ ਲੈਂਦੇ ਨੇ, ਹੁਣ ਕਿਉਂ ਨਹੀਂ ਆ ਰਹੀ ਪ੍ਰਸ਼ਾਸਨ?
ਵੇਖੋ, ਬੇਨਤੀ ਇਹ ਆ ਕਿ ਜਿਸ ਵੇਲੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪਤਾ ਲੱਗਿਆ ਜਾਂ ਸੈਟਲਾਈਟ ਰਾਹੀਂ ਲੱਗ ਗਿਆ ਜਾਂ ਕਿਸੇ ਨੇ ਮੈਸੇਜ ਲਾਇਆ, ਸਰਕਾਰ ਪੂਰੇ ਐਕਸ਼ਨ ਦੇ ਵਿੱਚ ਆ। ਪਿਛਲੀ ਵਾਰ ਪਿੱਛੇ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ, ਗੱਡੀਆਂ ਪਹੁੰਚ ਚੁੱਕੀਆਂ ਫਾਇਰ ਬ੍ਰਿਗੇਡ ਦੀਆਂ।
ਬੜਾ ਮਾੜਾ ਸਮਾਂ ਕਿ ਕਿਸਾਨਾਂ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ ਤੇ ਲਗਭਗ ਚਾਰ ਸੌ ਏਕੜ ਦੇ ਕਰੀਬ ਜਿਹੜਾ ਕੁਦਰਤੀ ਜਿਹੜੀ ਅੱਗ ਲੱਗ ਗਈ ਆ, ਉਹਦੇ ਨਾਲ ਬਹੁਤ ਵੱਡਾ ਜ਼ਿਮੀਂਦਾਰਾਂ ਦਾ ਜਿਹੜਾ ਨੁਕਸਾਨ ਹੋਇਆ। ਤਾਂ ਕੁਛ ਪਰਾਲੀ ਇਕੱਠੀ ਸੀਗੀ ਆ ਇਹਨਾਂ ਜ਼ਿਮੀਂਦਾਰਾਂ ਦੇ, ਬਾਇਲਰ ਵਗੈਰਾ ਵਿੱਚ ਸੀਗੇ, ਉਹ ਵੀ ਸੜ ਗਏ ਨੇ, ਕੁਛ ਟਰਾਲੇ ਵਗੈਰਾ ਵੀ ਸੜ ਗਏ। ਬਹੁਤ ਜਿਹੜਾ ਵਾ ਮਾਲੀ ਨੁਕਸਾਨ ਹੋਇਆ। ਚਲੋ ਜਾਨੀ ਜਿਹੜਾ ਵਾ ਉਹ ਤਾਂ ਬਚਾਅ ਹੋ ਗਿਆ, ਪਰ ਇਹਨਾਂ ਦੀ ਮੈਂ ਕਹਿ ਦਿੱਤਾ ਵਾ ਤਹਿਸੀਲਦਾਰ ਸਾਹਿਬ ਨੂੰ ਕਿ ਇਹਨਾਂ ਦੀ ਕਰਾਓ ਗਰਦੌਰੀ ਕਰਾਓ।
ਇੱਕ ਸਰ, ਕਿਸਾਨਾਂ ਵੱਲੋਂ ਰੋਸ ਪ੍ਰਗਟਾਇਆ ਵੀ ਦੋ ਘੰਟੇ ਤੋਂ ਬਾਅਦ ਹੋ ਗਏ ਫੋਨ ਕਰਦੇ ਫਾਇਰ ਬ੍ਰਿਗੇਡ ਨੂੰ, ਪਰ ਪਹੁੰਚੀ ਨਹੀਂ ਜੀ।
ਨਹੀਂ ਜੀ, ਬਿਲਕੁਲ। ਦੇਖੋ, ਫਾਇਰ ਬ੍ਰਿਗੇਡ ਦਾ ਡੇਰਾ ਬਾਬਾ ਨਾਨਕ ਤੋਂ, ਗੁਰਦਾਸਪੁਰ ਤੋਂ, ਬਟਾਲੇ ਤੋਂ ਚੱਲ ਕੇ ਆਉਣੇ ਨੇ। ਜਿਸ ਵੇਲੇ ਫੋਨ ਹੋਇਆ, ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਕੋਰੀਡੋਰ ਤੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ, ਸਭ ਤੋਂ ਪਹਿਲਾਂ ਆਣ ਕੇ ਉਹਨੇ ਕੰਟਰੋਲ ਕੀਤਾ। ਤਾਂ ਮੈਂ ਥੋੜਾ ਲੇਟ ਆਇਆ ਵਾਂ, ਮੈਨੂੰ ਜੋ ਤਹਿਸੀਲਦਾਰ ਸਾਹਿਬ ਨੇ ਦੱਸਿਆ, ਮੇਰੇ ਨਾਲ ਖੜੇ ਨੇ, ਉਹ ਕਹਿੰਦੇ ਕਿ ਮੇਨ ਪ੍ਰੋਬਲਮ ਜਿਹੜਾ ਕੰਟਰੋਲ ਆ ਉਸ ਗੱਡੀ ਡੇਰਾ ਬਾਬਾ ਨੇ ਕਾਫੀ ਹੱਦ ਤੱਕ ਉਹਨੇ ਕੰਟਰੋਲ ਕਰ ਲਿਆ ਸੀ। ਫਾਇਰ ਬ੍ਰਿਗੇਡ ਦੀ ਡੇਰਾ ਬਾਬਾ ਨਾਨਕ ਦੀ ਚੌਵੀ ਘੰਟੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਕੋਰੀਡੋਰ ਤੇ ਖੜੀ ਰਹਿੰਦੀ ਹੈ। ਬਟਾਲੇ ਵੀ ਕੋਰੀਡੋਰ ਦਾ, ਸਾਰੀਆਂ ਗੱਡੀਆਂ ਪ੍ਰੋਪਰ ਤੌਰ ਤੇ ਕਣਕ ਦੇ ਸੀਜ਼ਨ ਨੂੰ ਮੁੱਖ ਰੱਖ ਕੇ ਪੂਰੀਆਂ ਪਾਣੀ ਨਾਲ ਭਰ ਕੇ ਰਾਖੀਆਂ ਖਿਲਾਰੀਆਂ ਹੁੰਦੀਆਂ ਵੀ ਸਾਰੇ ਜ਼ਿਲ੍ਹੇ ਦਾ ਹੀ ਕੰਟਰੋਲ ਕਰਨਾ, ਕੋਈ ਕਲਾਨੌਰ ਦਾ ਇਕੱਲਾ ਨਹੀਂ ਜਾਂ ਡੇਰਾ ਬਾਬਾ ਨਾਨਕ ਦਾ ਨਹੀਂ, ਸਾਰਾ ਜ਼ਿਲ੍ਹਾ ਜਿਹੜਾ ਉਹੀ ਪ੍ਰਸ਼ਾਸਨ ਨੇ ਦੇਖਣਾ। ਔਰ ਕਿਤੇ ਵੀ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉੱਥੇ ਫਾਇਰ ਬ੍ਰਿਗੇਡ ਔਰ ਪੂਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਆਰਮੀ ਵਾਲੇ ਸਾਡੇ ਵੀਰ ਉਹ ਜਾਂ ਸਿਵਲ ਦਾ ਪ੍ਰਸ਼ਾਸਨ, ਸਾਰਾ ਇੱਥੇ ਮੌਕੇ ਤੇ ਜਿਹੜਾ ਹਾਜ਼ਰ ਹੈ। ਕਿਸਾਨਾਂ ਨੇ ਜਿਹੜੇ ਮੇਨ ਕਿਹਾ ਜੀ ਉੱਥੇ ਸੈਲਰ ਲੱਗੇ ਨੇ, ਸੈਲਰ ਤੋਂ ਜਿਹੜੀ ਚੌਵੀ ਘੰਟੇ ਵਾਲੀ ਲਾਈਟ ਜਗਦੀ ਹੈ, ਇਹਨਾਂ ਨੂੰ ਖਦਸ਼ਾ ਇਹੀ ਹੈ ਕਿ ਉੱਥੇ ਚੌਵੀ ਘੰਟੇ ਲਾਈਟ ਜਾਣ ਨਾਲ ਉੱਥੇ ਸਪਾਰਕ ਹੋਇਆ। ਉਹ ਆਪਾਂ ਪਤਾ ਕਰਾਂਗੇ, ਜੇ ਉਹਨਾਂ ਸਪਲਾਈ ਦਿੱਤੀ ਹੋਈ ਤਾਂ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਜ਼ਰੂਰ ਕਰਾਵਾਂਗੇ।
ਗਰਦੌਰੀਆਂ ਕਰਾ ਕੇ ਮੁਆਵਜ਼ਾ ਦਿੱਤਾ ਜਾਏਗਾ ਜੀ?
ਬਿਲਕੁਲ ਦਿੱਤਾ ਜਾਊਗਾ ਜੀ।